ਯੋਵਾ ਵਿਕਾਸ ਮੋਰਚਾ ਤੇ ਸਮੂਹ ਦਲਿਤ ਜਥੇਬੰਦੀਆਂ ਵੱਲੋਂ ਮਾਨਯੋਗ ਐਸ ਡੀ ਐਮ ਫੁਗਵਾੜਾ ਨੂੰ ਇੱਕ ਸਾਂਝਾ ਮੰਗ ਪੱਤਰ ਸੌਂਪਿਆ ਗਿਆ। ਇਸ ਮੰਗ ਪੱਤਰ ਰਾਹੀਂ ਮੰਗ ਕੀਤੀ ਗਈ ਕਿ ਫੁਗਵਾੜਾ ਵਿੱਚ ਸਥਿਤ ਬਾਬਾ ਸਾਹਿਬ ਡਾਕਟਰ ਟੀਮ ਨੋ ਅੰਬੇਦਕਰ ਜੀ ਦੀ ਮੂਰਤੀ ਅਤੇ ਹੋਰ ਧਾਰਮਿਕ ਸਥਾਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇ। ਇਸ ਮੌਕੇ ਤੇ ਮੌਜੂਦਾ ਐਮ ਐਲ ਏ ਸਰਦਾਰ ਬਲਵਿੰਦਰ ਸਿੰਘ ਢਾਲੀਵਾਲ, ਯੋਵਾ ਵਿਕਾਸ ਮੋਰਚਾ ਦੇ ਪੰਜਾਬ ਦੇ ਪ੍ਰਧਾਨ ਨੂੰ ਸਹੋਤਾ, ਜਨਰਲ ਸਕੱਤਰ ਅਸ਼ਵਨੀ ਸਹੋਤਾ, ਪ੍ਰਧਾਨ ਬਲਵਿੰਦਰ ਬੋਦ, ਕਰਮਵੀਰ ਸੇਠੀ, ਕਰਮਜੀਤ ਬਿੱਟੂ, ਮਨੀ ਅੰਬੇਦਕੀ ਮਿਊਸਪਲ ਕੌਂਸਲਰ ਸੀਤਾ ਦੇਵੀ ਰਾਣੀ ਸ਼ਿਪੂਰੀ ਅਮਨਦੀਪ ਢੱਡਾ ਪੰਚ ਸਤਿੰਦਰ ਸੱਤੀ ਸਮੇਤ ਕਈ ਹੋਰ ਸਨਮਾਨਿਤ ਵਿਅਕਤੀ ਮੌਜੂਦ ਸਨ ਇਹ ਮੰਗ ਕੀਤੀ ਗਈ ਕਿ ਸ਼ਹਿਰ ਵਿੱਚ ਅਮਨ ਚੈਨ ਬਰਕਰਾਰ ਰੱਖਣ ਅਤੇ ਮਾਨਵਤਾ ਦੀ ਰੱਖਿਆ ਲਈ ਕਟੜ ਕਦਮ ਚੁੱਕੇ ਜਾਣ ਫਗਵਾਣਾ ਤੋਂ ਪਿਊਸ਼ ਸੋਨੀ ਦੀ ਰਿਪੋਰਟ ਹੈ ਆਰੰਗੀ ਦੀ ਮਾਨ ਮਣੀ ਕਿੱਥੇ ਇਦਾਂ ਕਵਰ ਕਰਕੇ ਇਦਾਂ ਕਵਰ ਕਾਲਜ ਪਾਜੀ ਉੱਥੇ ਨੂੰ ਹੋ ਜਾਓ ਜਾ ਉੱਧਰ ਹੋ ਜੋਸ਼ਿਆ ਨੂੰ ਗ੍ਰਿਫਤਾਰ ਕਰੋ ਮਾਤਰੀ ਸੋਚਦੇ ਨਾਭਾਂਗ ਦੇ ਖੋਲਦੇ ਮਾਤਰੀ ਸੋਚਦੇ ਨਾਭਾਂਗ ਦੇ ਖੋਲਦੇ ਮੂਰਤੀ ਨੂੰ ਛੇੜਛਾੜ ਕੀਤੀ ਗਈ ਜਿਸ ਦੇ ਵਜੋਂ ਪੂਰੇ ਹੀ ਦਲਤ ਸਮਾਜ ਦੇ ਵਿੱਚ ਰੋਸ ਦੀ ਲਹਿਰ ਪੂਚੀ ਪਈ ਆ ਔਰ ਦੁੱਖ ਦਾ ਕਾਰਨ ਇਹ ਆ ਕਿ ਜਿਹੜਾ ਪ੍ਰਸ਼ਾਸਨ ਆ ਇੱਕ ਗੁਨਾਹਗਾਰ ਨੂੰ ਬਚਾਉਣ ਦੇ ਲਈ ਉਸ ਗੁਨਾਹਗਾਰ ਦੇ ਲਈ ਸਬੂਤ ਵੀ ਮਟਾਉਣ ਦੀ ਕੋਸ਼ਿਸ਼ ਕਰ ਰਿਹਾ ਜਿਸ ਵਜੋਂ ਜਿਹੜਾ ਜਲੰਧਰ ਦਾ ਪ੍ਰਸ਼ਾਸਨ ਆ ਪੂਰਾ ਨਿੰਦਨਯੋਗ ਹੈ ਔਰ ਮੈਂ ਸਮੁੱਚੇ ਹੀ ਆਪਣੇ ਵੀਰਾਂ ਦੀ ਜਥੇਬੰਦੀ ਸਾਡੇ ਅਮੇਦਗਰ ਮੂਲ ਨਿਵਾਸੀ ਸੇਠੀ ਭਾਜੀ ਔਰ ਸਮੁੱਚੇ ਹੀ ਜਿੰਨੇ ਜਥੇਬੰਦੀਆਂ ਨਾਲ ਖੜੀਆਂ ਅਸੀਂ ਇੱਕ ਅਪੀਲ ਦੇਣ ਚਾਹੁੰਦੇ ਆ ਪ੍ਰਸ਼ਾਸਨ ਨੂੰ ਖਾਸ ਕਰ ਜਲੰਧਰ ਦੇ ਡੀਸੀ ਨੂੰ ਐਸਐਸਪੀ ਨੂੰ ਔਰ ਫਗਵਾੜਾ ਦੇ ਐਸਐਸਪੀ ਨੂੰ ਮੌਜੂਦਾ ਸਰਕਾਰ ਜਿਹੜੀ ਆ ਉਸ ਨੂੰ ਅਸੀਂ ਇੱਕ ਬਿਲਕੁਲ ਸਖਤ ਨਿੰਦਾ ਕਰਦੇ ਆ ਔਰ ਇਸ ਦੇ ਵਿੱਚ ਅਸੀਂ ਜੇਕਰ 4 ਵਜੇ ਜਿਹੜੀ ਮੀਟਿੰਗ ਚੱਲ ਰਹੀ ਆ ਪੂਰੇ ਸਮਾਜ ਦੀ ਫਲੋਰ ਦੇ ਵਿੱਚ ਜੇਕਰ ਉਹਦੇ ਵਿੱਚ ਕਲੀਅਰ ਨਾ ਹੋਇਆ ਤਾਂ ਅਸੀਂ 2 ਦਿਨਾਂ ਬਾਅਦ ਬੰਦ ਦੀ ਕਾਲ ਦੇਵਾਂਗੇ ਫਗਵਾੜਾ ਔਰ ਜਿਸ ਦੇ ਜ਼ਿੰਮੇਵਾਰ ਪ੍ਰਸ਼ਾਸਨ ਔਰ ਸਰਕਾਰ ਹੋਏਗੀ ਕਿਉਂਕਿ ਬਾਵਾ ਸਾਹਿਬ ਡਾਕਟਰ ਮੇਧਕਰ ਦਾ ਜੋ ਸੰਵਿਧਾਨ ਔਰ ਜੋ ਉਸ ਦੀ ਮੂਰਤੀ ਨੂੰ ਜੋ ਵੀ ਸ਼ਖਸ਼ ਖੰਡਿਤ ਕਰਨ ਦੀ ਕੋਸ਼ਿਸ਼ ਕਰੇਗਾ ਉਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਜੈ ਪੀਐਮ ਜੈ ਭਾਰਤ ਜਦੋਂ ਸਟੈਚੂ ਦੀ ਸੁਰੱਖਿਆ ਦੀ ਗੱਲ ਆਉਂਦੀ ਆ ਉਸ ਵੇਲੇ ਪ੍ਰੋਬਲਮ ਹੁੰਦੀ ਨਫਰੀ ਦੀ ਬਿਲਕੁਲ ਨਫਰੀ ਦੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਬਿਲਕੁਲ ਜੀ ਇਹ ਜਿਹੜੀ ਨਫਰੀ ਦੀ ਜਿਹੜਾ ਆਪਣਾ ਮਾਮਲਾ ਜਿਹੜਾ ਤੁਸੀਂ ਗੱਲ ਕਰ ਰਹੇ ਆ ਇਹਦੇ ਵਿੱਚ ਇਕੱਲੇ ਇਕੱਲੇ ਮinistr ਦੇ ਨਾਲ ਤਾਂ 112293 ਲਾਇਪੇ ਆ ਔਰ 바ਵਾ ਸਾਹਿਬ ਡਾਕਟਰ ਅੰਬੇਦਕਰ ਨੇ ਜਿਹਨੇ ਸੰਵਿਧਾਨ ਲਿਖਿਆ ਜਿਸ ਨਾਲ ਭਾਰਤ ਚੱਲ ਰਿਹਾ ਦੇਸ਼ ਚੱਲ ਰਿਹਾ ਜੇ ਉਹਦੀ ਮੂਰਤੀਆਂ ਰੱਖਣ ਦੇ ਲਈ ਇਹਨਾਂ ਕੋਲ ਪ੍ਰਸ਼ਾਸਨ ਦੇ ਕੋਲ ਮੁਲਾਜ਼ਮ ਨਹੀਂ ਹੈਗੇ ਤਾਂ ਬੜੀ ਸ਼ਰਮ ਦੀ ਗੱਲ ਹੈ। ਮਣੇ ਤੋ ਜਲਦ ਫੜ ਕੇ ਸਲਾਖਾ ਦੇ ਪਿੱਛੇ ਦਿੱਤਾ ਜਾਵੇ ਔਰ ਸਾਡੀ ਜਿਹੜੀ ਦੂਸਰੀ ਮੰਗ ਆ ਔਰ ਫਗਵਾੜੇ ਦੇ ਵਿੱਚ ਜਿੱਥੇ-ਜਿੱਥੇ ਵੀ 바ਵਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਜਿਹੜੀਆਂ ਪ੍ਰਤਿਮਾਂ ਲੱਗੀਆਂ ਜਿਹੜੀਆਂ ਉਹਨਾਂ ਦੀ ਸੁਰੱਖਿਆ ਉਹ ਯਕੀਨੀ ਬਣਾਈ ਜਾਵੇ ਔਰ ਅਸੀਂ ਆਉਣ ਵਾਲੇ ਦਿਨਾਂ ਵਿੱਚ ਛੇਤੀ ਇੱਕ ਦੋ ਦਿਨਾਂ ਵਿੱਚ ਜੇਕਰ ਦੋਸ਼ੀ ਨਾ ਫੜੇ ਗਏ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਜਲਦ ਹੀ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਮਿਲ ਕੇ ਸਾਰਿਆਂ ਨਾਲ ਫੈਸਲਾ ਕਰਾਂਗੇ ਔਰ ਪੰਜਾਬ ਬੰਦ ਦੀ ਕਾਲ ਦਵਾਂਗੇ ਔਰ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਜੈ ਭੀਮ